ਕੈਨੇਡਾ ਦੇ ਓਨਟਾਰੀਓ ਸਰਕਾਰ ਨੇ ਇੱਕ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਉਹ ਅਸਾਈਲਮ ਸੀਕਰਸ ਯਾਨੀ ਕਿ ਸ਼ਰਨ ਮੰਗਣ ਵਾਲਿਆਂ ਨੂੰ ਤੁਰੰਤ ਵਰਕ ਪਰਮਿਟ ਜਾਰੀ ਕਰਨ ਦੀ ਪ੍ਰਕਿਰਿਆ ਸ਼ੁਰੂ ਕਰੇਗੀ, ਤਾਂ ਜੋ ਉਹ ਸੂਬੇ ਦੇ ਵਿੱਚ ਕੰਮ ਕਰ ਸਕਣ। ਇਸ ਦੇ ਨਾਲ ਹੀ ਸਰਕਾਰ ਸੰਵਿਧਾਨ ਦੀ ਧਾਰਾ ਪਚਾਨਵੇਂ ਦੀ ਵਰਤੋਂ ਕਰੇਗੀ, ਜੋ ਸੂਬਿਆਂ ਨੂੰ immigration ਦੇ ਕੁਝ ਹੱਦ ਤੱਕ ਅਧਿਕਾਰ ਦਿੰਦੀ ਹੈ। ਇਸ ਦਾ ਐਲਾਨ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਕੀਤਾ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Ontario ਦੇ ਪ੍ਰੀਮੀਅਰ ਡਗ ਫੋਰਡ ਦੇ ਮੁਤਾਬਿਕ ਓਨਟਾਰੀਓ ਦੇ ਵਿੱਚ ਲਗਭਗ ਇੱਕ ਲੱਖ ਅਸਾਈਲਮ ਸੀਕਰਸ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਹੋਟਲਸ ਦੇ ਵਿੱਚ ਰਹਿ ਰਹੇ ਨੇ। ਉਹਨਾਂ ਨੇ ਇਹ ਕਿਹਾ ਕਿ ਇਹ ਲੋਕ ਸਿਹਤਮੰਦ ਨੇ, ਮਿਹਨਤੀ ਨੇ ਅਤੇ ਕੰਮ ਕਰਨਾ ਚਾਹੁੰਦੇ ਨੇ, ਪਰ ਫੈਡਰਲ ਸਰਕਾਰ ਦੀਆਂ ਲੰਮੀਆਂ ਪ੍ਰਕਿਰਿਆਵਾਂ ਦੇ ਕਾਰਨ ਉਹ ਦੋ ਸਾਲ ਤੋਂ ਵੱਧ ਸਮੇਂ ਤੱਕ ਵਰਕ ਪਰਮਿਟ ਦੀ ਉਡੀਕ ਦੇ ਵਿੱਚ ਰਹਿੰਦੇ ਨੇ। ਇਸ ਦੇ ਨਾਲ ਸੂਬੇ ਦੇ ਆਰਥਿਕ ਸਰੋਤਾਂ ਤੇ ਵੱਡਾ ਬੋਝ ਪੈਂਦਾ ਹੈ। ਡਗ ਫੋਰਡ ਨੇ ਅੱਗੋਂ ਇਹ ਬੋਲਦੇ ਹੋਏ ਕਿਹਾ ਕਿ ਇਹ ਸਾਡੇ ਸਿਸਟਮ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਅਸੀਂ ਫੈਡਰਲ ਸਰਕਾਰ ਦੀ ਉਡੀਕ ਨਹੀਂ ਕਰਾਂਗੇ, ਅਸੀਂ ਓਨਟਾਰੀਓ ਦੇ ਵਿੱਚ ਆਪਣੇ ਵਰਕ ਪਰਮਿਟ ਆਪ ਜਾਰੀ ਕਰਾਂਗੇ। ਇਸ ਫੈਸਲੇ ਨੂੰ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੀ ਸਲਾਹ ਤੇ ਆਧਾਰਿਤ ਕਿਹਾ ਜਾ ਸਕਦਾ ਹੈ। ਉਹਨਾਂ ਨੇ ਵੀ ਸੰਵਿਧਾਨ ਦੀ ਧਾਰਾ ਪਚਾਨਵੇਂ ਦਾ ਹਵਾਲਾ ਦਿੱਤਾ। ਇਹ ਧਾਰਾ ਸੂਬਿਆਂ ਨੂੰ immigration ਸੰਬੰਧੀ ਕੁਝ ਕਾਨੂੰਨ ਬਣਾਉਣ ਦੀ ਇਜਾਜ਼ਤ ਦਿੰਦੀ ਹੈ, ਬਸ਼ਰਤੇ ਇਹ ਕਾਨੂੰਨ ਫੈਡਰਲ ਕਾਨੂੰਨਾਂ ਦੇ ਖਿਲਾਫ ਨਾ ਹੋਣ। ਸੰਵਿਧਾਨ ਦੀ ਧਾਰਾ ਪਚਾਨਵੇਂ ਸੂਬਿਆਂ ਨੂੰ immigration ਅਤੇ ਖੇਤੀਬਾੜੀ ਦੇ ਮਾਮਲਿਆਂ ਵਿੱਚ ਫੈਡਰਲ ਸਰਕਾਰ ਦੇ ਨਾਲ ਸਾਂਝੇ ਅਧਿਕਾਰ ਦਿੰਦੀ ਹੈ। ਇਸ ਦੇ ਤਹਿਤ ਸੂਬੇ ਆਪਣੇ ਅਧਿਕਾਰ ਖੇਤਰ ਦੇ ਵਿੱਚ ਕੁਝ immigration ਨੀਤੀਆਂ ਬਣਾ ਸਕਦੇ ਨੇ। ਹਾਲਾਂਕਿ ਇਹ ਅਧਿਕਾਰ ਕਾਫੀ ਸੀਮਿਤ ਨੇ ਅਤੇ ਫੈਡਰਲ ਕਾਨੂੰਨਾਂ ਦੇ ਨਾਲ ਕੋਈ ਟਕਰਾਅ ਨਹੀਂ ਕਰ ਸਕਦੇ। ਮਾਹਰਾਂ ਦਾ ਕਹਿਣਾ ਹੈ ਕਿ ਇਹ ਇੱਕ ਗੁੰਝਲਦਾਰ ਖੇਤਰ ਹੈ, ਕਿਉਂਕਿ ਸੂਬਿਆਂ ਦੇ ਕੋਲ ਡਿਪੋਰਟੇਸ਼ਨ ਜਾਂ ਫਿਰ ਵੀਜ਼ਾ ਸੰਬੰਧੀ ਅਧਿਕਾਰ ਨਹੀਂ ਹੁੰਦੇ। ਇਸ ਐਲਾਨ ਨੇ ਫੈਡਰਲ ਸਰਕਾਰ ਦੇ ਨਾਲ ਤਣਾਅ ਪੈਦਾ ਕਰ ਦਿੱਤਾ ਹੈ। ਓਨਟਾਰੀਓ ਦੇ ਪ੍ਰੀਮੀਅਰ ਫੋਰਡ ਨੇ ਫੈਡਰਲ immigration ਮੰਤਰੀ ਲੀਨਾ ਮੈਟਲੇਜ ਡਾਈਬ ਤੇ ਤੰਜ਼ ਕੱਸਦੇ ਹੋਏ ਕਿਹਾ ਕਿ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸੂਬਿਆਂ ਨੂੰ ਵਧੇਰੇ ਅਧਿਕਾਰ ਦੇਣ ਦੀ ਸੋਚ ਦੇ ਨਾਲ ਸਹਿਮਤ ਨਹੀਂ ਨੇ। ਫੋਰਡ ਦੇ ਮੁਤਾਬਿਕ ਫੈਡਰਲ ਸਰਕਾਰ ਨੂੰ immigration ਸਿਸਟਮ ਨੂੰ ਸੁਧਾਰਨ ਦੇ ਲਈ ਸੂਬਿਆਂ ਦੇ ਨਾਲ ਮਿਲ ਕੇ ਕੰਮ ਕਰਨ ਦੀ ਜ਼ਰੂਰਤ ਹੈ। ਫੈਡਰਲ immigration ਮੰਤਰਾਲੇ ਨੇ ਅਜੇ ਤੱਕ ਇਸ ਪੂਰੇ ਮਾਮਲੇ ਬਾਰੇ ਆਪਣਾ ਕੋਈ ਅਧਿਕਾਰਿਕ ਬਿਆਨ ਜਾਰੀ ਨਹੀਂ ਕੀਤਾ। ਓਨਟਾਰੀਓ ਦੇ ਵਿੱਚ ਅਸਾਈਲਮ ਸੀਕਰਸ ਦੀ ਵੱਡੀ ਗਿਣਤੀ ਖਾਸ ਕਰਕੇ ਇਟੋਬਿਕੋਕ ਦੇ ਹੋਟਲਸ ਦੇ ਵਿੱਚ ਸਰਕਾਰੀ ਸਹਾਇਤਾ ਤੇ ਨਿਰਭਰ ਹੈ। ਫੋਰਡ ਦੇ ਮੁਤਾਬਿਕ ਇਹ ਸਥਿਤੀ ਸੂਬੇ ਦੇ ਆਰਥਿਕ ਸਰੋਤਾਂ ਤੇ ਬੋਝ ਪਾਉਂਦੀ ਹੈ। ਵਰਕ ਪਰਮਿਟ ਦੇਣ ਦੇ ਨਾਲ ਅਸਾਈਲਮ ਸੀਕਰਸ ਨਾ ਸਿਰਫ ਆਪਣਾ ਗੁਜ਼ਾਰਾ ਕਰ ਸਕਣਗੇ, ਸਗੋਂ ਸਥਾਨਕ ਅਰਥਚਾਰੇ ਦੇ ਵਿੱਚ ਵੀ ਯੋਗਦਾਨ ਪਾ ਸਕਣਗੇ। ਉਹ ਟੈਕਸ ਵੀ ਅਦਾ ਕਰਨਗੇ ਤੇ ਆਪਣੇ ਖਰਚੇ ਆਪ ਚੁੱਕਣਗੇ ਅਤੇ ਅਰਥ ਵਿਵਸਥਾ ਦੇ ਵਿੱਚ ਖਰਚੇ ਵਧਾਉਣਗੇ, ਜੋ ਸੂਬੇ ਦੀ ਅਰਥ ਵਿਵਸਥਾ ਦੇ ਲਈ ਕਾਫੀ ਫਾਇਦੇਮੰਦ ਹੋਵੇਗਾ। ਇਸ ਯੋਜਨਾ ਦੀ ਸਫਲਤਾ ਦੀਆਂ ਕਈ ਚੁਣੌਤੀਆਂ ਨੇ। ਮਾਹਰਾਂ ਦੇ ਮੁਤਾਬਿਕ ਸੰਵਿਧਾਨਿਕ ਧਾਰਾ ਪਚਾਨਵੇਂ ਦੀ ਵਰਤੋਂ ਸੂਬਿਆਂ ਨੂੰ ਸੀਮਿਤ ਅਧਿਕਾਰ ਦਿੰਦੀ ਹੈ ਅਤੇ ਫੈਡਰਲ ਕਾਨੂੰਨਾਂ ਦੇ ਨਾਲ ਟਕਰਾਅ ਦੀ ਸੰਭਾਵਨਾ ਵੀ ਵੱਧ ਸਕਦੀ ਹੈ। ਸੂਬਿਆਂ ਦੇ ਕੋਲ ਡੈਪੂਟੇਸ਼ਨ ਜਾਂ ਫਿਰ ਵੀਜ਼ਾ ਨੀਤੀਆਂ ਦਾ ਅਧਿਕਾਰ ਨਹੀਂ ਹੈ। ਇਸ ਕਾਰਨ ਇਸ ਪ੍ਰਕਿਰਿਆ ਦੇ ਵਿੱਚ ਕਾਨੂੰਨੀ ਅੜਚਣਾਂ ਵੀ ਆ ਸਕਦੀਆਂ ਨੇ। ਦੂਜੇ ਪਾਸੇ ਇਸ ਫੈਸਲੇ ਨੂੰ ਸਮਰਥਕਾਂ ਨੇ ਇੱਕ ਸਕਾਰਾਤਮਕ ਕਦਮ ਵੀ ਦੱਸਿਆ। ਇਸ ਦੇ ਨਾਲ ਅਸਾਈਲਮ ਸੀਕਰਸ ਨੂੰ ਆਰਥਿਕ ਆਜ਼ਾਦੀ ਮਿਲੇਗੀ ਅਤੇ ਸੂਬੇ ਦੀਆਂ ਲੇਬਰ ਮਾਰਕੀਟ ਦੇ ਵਿੱਚ ਜ਼ਰੂਰਤਾਂ ਵੀ ਪੂਰੀਆਂ ਹੋ ਸਕਦੀਆਂ ਨੇ। ਕਈ ਹੋਰ ਸੂਬਿਆਂ ਜਿਵੇਂ ਕਿ ਕਿਊਬੈਕ ਤੇ ਮੈਨੀਟੋਬਾ ਨੇ ਵੀ ਵਧੇਰੇ immigration ਅਧਿਕਾਰ ਦੇਣ ਦੀ ਮੰਗ ਜਿਹੜੀ ਹੈ ਉਹ ਚੁੱਕੀ ਹੈ।
ਫੋਰਡ ਸਰਕਾਰ ਦਾ ਇਹ ਕਦਮ ਓਨਟਾਰੀਓ ਦੀ ਅਰਥ ਵਿਵਸਥਾ ਅਤੇ ਅਸਾਈਲਮ ਸੀਕਰਸ ਦੀ ਸਥਿਤੀ ਨੂੰ ਸੁਧਾਰਨ ਦੇ ਵਿੱਚ ਇੱਕ ਵੱਡਾ ਫੈਸਲਾ ਹੈ, ਪਰ ਫੈਡਰਲ ਸਰਕਾਰ ਤੇ ਕਾਨੂੰਨੀ ਰੁਕਾਵਟਾਂ ਇਸ ਨੂੰ ਮੁਸ਼ਕਿਲ ਬਣਾ ਸਕਦੀਆਂ ਨੇ।